कल कल मैंने कहा था कि नारा 400 पार का लेकिन कैंडिडेट सारा ही उधार का सारा कैंडिडेट है तो तो अच्छी बात है, मैं तो चाहता हूं जिस प्रकार से टिप्पणी हो रही है जो व्यक्ति पार्टी छोड़ के चले गए आज उधर कल उधर आप जरा नीचे पढ़िए लोग क्या लिख रहे हैं मैं तो चाहता हूं कि जो जाना जो उसने बदल करनी है ऐसे लोगों को कर लेना चाहिए और इस बार जनता बहुत समझदार है देख लेना फैसला क्या होगा रात नू चीफ मेंबर ऑफ वो लोग है। ए वो कि रात तो रात सब कुछ ले जो व्यक्ति साढ़े कोई भरोसा की हो सकता सब कुछ दिता चाहे सारिया कुर्सियां दिखा और अगले वास्ते भी देने तैयार स ਇਹ ਧੋਖਾ ਕਹਿੰਦੇ ਨਹੀਂ ਇਹਨੂੰ ਇਹਨੂੰ ਬਲੈਕਮੇਲਿੰਗ ਕਹਿੰਦੇ ਨੇ ਔਰ ਅਗਰ ਛੱਡ ਕੇ ਜਾਣਾ ਹੁੰਦਾ ਪੰਜਾਬੀ ਜੇ ਕਹਾਵਾਂ ਤਾਂ ਕਦੇ ਔਖੇ ਸਮੇਂ ਨਹੀਂ ਕੋਈ ਛੱਡ ਕੇ ਜਾਂਦਾ ਸੌਖੇ ਸਮੇਂ ਛੱਡ ਕੇ ਜਾਂਦਾ ਵਿਅਕਤੀ ਨੂੰ ਜਾਂਦਾ ਐਨ ਮੂਮੈਂਟ ਤੇ ਆ ਕੇ ਸਭ ਕੁਝ ਕਾਂਗਰਸ ਪਾਰਟੀ ਦਾ ਹੰਡਾ ਕੇ ਜਿਹੜੇ ਲੋਕ ਚਲੇ ਜਾਂਦੇ ਐ ਔਰ ਤੁਸੀਂ ਦੇਖ ਲਿਓ ਜਿੰਨੇ ਲੋਕ ਇਹ ਪਾਰਟੀ ਅੰਦਰ ਉਧਰ ਸਵਿਚ ਕਰਕੇ ਚੋਣਾਂ ਲੜਨਗੇ ਪੰਜਾਬ ਦੇ ਲੋਕ ਉਹਨਾਂ ਨੂੰ ਬਰਦਾਸ਼ਤ ਨਹੀਂ ਕਰਗੇ ਔਰ ਇੱਕ ਐਸਾ ਸਨੇਹਾ ਦੇਣਗੇ ਦੇਸ਼ ਦੇ ਵਿੱਚ ਕਿ ਆ ਜਿਹੜੇ ਪਾਰਟੀ ਸਵਿਚ ਕਰਦੇ ਆ ਲੋਕ ਉਹਨਾਂ ਵਾਸਤੇ ਸਾਡਾ ਆ ਸਨੇਹ ਹੈ ਕਿ ਤੁਸੀਂ ਤੁਹਾਨੂੰ ਅੱਜ ਘਰ ਵਾਪਸੀ ਕੀਤੀ ਹੈ ਇੱਕ ਤਾਂ ਲਵ ਕੁਮਾਰ ਗੋਲਡੀ ਜੀ ਸਾਡੇ ਦੋ ਵਾਰ ਦੇ ਸਾਬਕਾ ਐਮਐਲਏ ਔਰ ਦੂਜੇ ਸਾਡੇ ਬੀਰਵੀ ਸਾਹਿਬ ਸਾਬਕਾ ਕੈਬਨਿਟ ਮੰਤਰੀ ਪੰਜਾਬ ਜਿਹੜੇ ਰਹੇ ਉਹ ਦੋਨੇ ਕਿਉਂਕਿ ਉਹਨਾਂ ਦੀ ਵਿਚਾਰਧਾਰਾ ਕਾਂਗਰਸ ਦੀ ਸੀ ਸੋ ਉਹਨਾਂ ਨੇ ਦੁਬਾਰਾ ਕਾਂਗਰਸ ਪਾਰਟੀ ਦਾ ਜਿਹੜਾ ਸਾਥ ਦੇਣ ਦਾ ਫੈਸਲਾ ਕੀਤਾ ਮੈਂ ਅੱਜ ਬਤੌਰ ਕਾਂਗਰਸ ਪਾਰਟੀ ਦਾ ਪ੍ਰਧਾਨ ਹੋਣ ਦੇ ਰਾਤੇ ਇਹਨਾਂ ਦੋਨਾਂ ਸਾਥੀਆਂ ਨੂੰ ਜੀ ਆਇਆਂ ਕਹਿੰਦੇ ਤੇ ਵੈਲਕਮ ਕਹਿੰਦਾ ਦੂਸਰੀ ਕਿਉਂਕਿ ਤੁਹਾਨੂੰ ਪਤਾ ਹੈ ਕਿ 2014 ਚ ਬੀਰਮੀ ਸਾਹਿਬ ਪਾਰਟੀ ਛੱਡ ਗਏ ਸਨ ਇਹ ਅੱਜ ਕੱਲ ਦੇ ਲੋਕਾਂ ਨਾਲ ਛੱਡਣ ਵਾਲਾ ਨਹੀਂ ਹੈ ਕਿ ਰਾਤ ਨੂੰ ਛੱਡ ਗਏ ਕੱਲ ਦੂਸਰੀ ਪਾਰਟੀ ਜੁਆਇਨ ਹੋ ਗਏ ਪਰਸੋ ਦੂਸਰੀ ਪਾਰਟੀ ਜੁਆਇਨ ਹੋ ਗਏ 2014 ਚ ਕੋਈ ਇਸ ਤਰ੍ਹਾਂ ਦੀ ਮਜਬੂਰੀ ਬਣਾ ਪੀ ਸੀ ਉਸ ਵੇਲੇ ਦੀ ਸਰਕਾਰ ਨੇ ਛੱਡ ਕੇ ਗਏ ਸਨ 6 ਮਹੀਨੇ ਅਸੇ ਪਾਰਟੀ ਪਰ ਉਸ ਤੋਂ ਬਾਅਦ ਇਹਨਾਂ ਨੇ ਅਸਤੀਫਾ ਦਿੱਤਾ ਉਸ ਪਾਰਟੀ ਤੋਂ ਅਕਾਲੀ ਦਲ ਤੋਂ ਔਰ ਫਿਰ ਅੱਜ ਤੱਕ ਇਹਨਾਂ ਨੇ ਹਮੇਸ਼ਾ ਸੋਸ਼ਲ ਜਿਹੜਾ ਵਰਕ ਸੀਗਾ ਜਾਂ ਆਪਦੇ ਇਲਾਕੇ ਦੀ ਸੇਵਾ ਕਰਦੇ ਰਹੇ ਨਿਰੰਤਰ ਬਿਨਾ ਕਿਸੇ ਅਹੁਦੇ ਤੋਂ ਬਿਨਾ ਕਿਸੇ ਲਾਲਚ ਤੋਂ ਲੋੜਿਆਣਾ ਤੋਂ ਸੋ ਉੱਥੇ ਲੋਕਾਂ ਦੀ ਸੇਵਾ ਕਰਦੇ ਰਹੇ ਆਰਗੇਨਾਈਜੇਸ਼ਨ ਦੇ ਰਾਹੀਂ ਆਪਦੇ ਰਾਹੀਂ ਨਿੱਜੀ ਆਪਦੇ ਜਿਹੜੇ ਲੋਕਾਂ ਨਾਲ ਸਬੰਧ ਸੀ ਤੇ ਉਸ ਤੋਂ ਬਾਅਦ ਫਿਰ ਅੱਜ ਇਹ ਫੈਸਲਾ ਲਿਆ ਕਿ ਮੈਂ ਹੁਣ ਕਾਂਗਰਸ ਪਾਰਟੀ ਨੂੰ ਵਿਚਾਰਧਾਰਤਾਂ ਤੋਂ ਹੀ ਸੀ ਕਿ ਇਸ ਸਮੇਂ ਉਹਨਾਂ ਨੇ ਕਾਂਗਰਸ ਪਾਰਟੀ ਦਾ ਛੱਡਾ ਦੁਬਾਰਾ ਫਿਰ ਚੁੱਕਣ ਦਾ ਫੈਸਲਾ ਲੇਤਾ ਇਸੇ ਤਰ੍ਹਾਂ ਹੀ ਗੋਲਡੀ ਜੀ ਹੈ ਮੈਂ ਇਸ ਕਰਕੇ ਬਰੀਫ ਕਰ ਰਿਹਾ ਹਾਂ ਕਿਉਂਕਿ ਜਿਸ ਪ੍ਰਕਾਰ ਦੀਆਂ ਅੱਜ ਕੱਲ੍ਹ ਲੋਕਾਂ ਦੀਆਂ ਲਾਲਚ ਹੋ ਗਿਆ ਹੈ ਰਾਜਨੀਤਿਕ ਦਾ ਕਿ ਰਾਤ ਨੂੰ ਕੁਝ ਹੋਰ ਔਰ ਸਵੇਰ ਕੁਝ ਹੋਰ ਔਰ ਸਵੇਰ ਕੋਈ ਆਪਰਚੁਨਿਟੀ ਆ ਗਈ ਤਾਂ ਫਿਰ ਹੋਰ ਔਰ ਲੋਕ ਸਤਾਧਾਰੀ ਸਰਕਾਰਾਂ ਦੇ ਵੱਲ ਅੱਜ ਕੱਲ੍ਹ ਜਾ ਰਹੇ ਨੇ ਜਿਨ੍ਹਾਂ ਨੂੰ ਲੋਕਾਂ ਨੂੰ ਲੱਗਦਾ ਕਿ ਸਾਨੂੰ ਇੱਥੋਂ ਤਾਕਤ ਮਿਲ ਜੇ ਤੇ ਲਗਭਗ ਵਾਰ ਗੋਲਡੀ ਜੀ ਦੀ ਜਿਹੜੇ ਸਾਡੇ ਦੋ ਵਾਰੀ ਦੇ ਐਮ.ਐਲ.ਏ ਰਹੇ ਕਾਂਗਰਸ ਪਾਰਟੀ ਤੋਂ ਔਰ ਇਹ ਕੈਪਟਨ ਅਮਰਿੰਦਰ ਸਿੰਘ ਜੀ ਨੂੰ ਜਦੋਂ ਪਾਰਟੀ ਨੇ ਮੁੱਖ ਮੰਤਰੀ ਦੇ ਅਹੁਦੇ ਤੋਂ ਹਟਾਇਆ ਇਹ ਉਹਨਾਂ ਦੇ ਨਾਲ ਕਿਉਂਕਿ ਪਿਆਰ ਹੋਣ ਦੇ ਕਰਕੇ ਉਹਨਾਂ ਨੇ ਇਹਨਾਂ ਨੂੰ ਬਾਏ ਇਲੈਕਸ਼ਨ ਇਹ ਸਮਝਦੇ ਸੀ ਕਿ ਲੜਾਇਆ ਇਹ ਨਾਲ ਚਲੇ ਗਏ ਫਿਰ ਉਹਨਾਂ ਨੇ ਆਪਣੀ ਪਾਰਟੀ ਬਣਾਈ ਸੀ ਲੇਕਿਨ ਕੋਈ ਚੋਣ ਨਹੀਂ ਇਹਨਾਂ ਨੇ ਕਿਸੇ ਪ੍ਰਕਾਰ ਦਾ ਲੜਿਆ ਲੇਕਿਨ ਇੱਕ ਕਿਉਂਕਿ ਕਾਫੀ ਢੇਰ ਤੋਂ ਸਬੰਧ ਸਨ ਉਸ ਤੋਂ ਬਾਅਦ ਇਹ ਨਿਰੰਤਰ ਮਨੀਸ਼ ਟਵਾੜੀ ਜੀ ਦੇ ਨਾਲ ਪਾਰਟੀ ਦੇ ਇੱਧਰ ਉੱਧਰ ਪ੍ਰੋਗਰਾਮਾਂ ਤੇ ਪਹੁੰਚ ਜਾਂਦੇ ਸੀ ਕਿਉਂਕਿ ਮਨ ਦੇ ਵਿੱਚ ਕਾਂਗਰਸ ਪਾਰਟੀ ਸੀ ਤੇ ਅੱਜ ਉਹਨਾਂ ਨੇ ਫੈਸਲਾ ਅਸੀਂ ਸਾਰਿਆਂ ਨੇ ਕੀਤਾ ਕਿ ਕਿਉਂ ਨਾ ਦੁਬਾਰੇ ਪਾਰਟੀ ਦੇ ਅੰਦਰ ਉਹਨਾਂ ਨੂੰ ਰੀਜੁਆਇਨਿੰਗ ਕਰਾਈ ਜਾਵੇ ਸੋ ਅਸੀਂ ਇਹਨਾਂ ਦੋਨਾਂ ਸਾਥੀਆਂ ਨੂੰ ਯਾਦਵ ਸਾਹਿਬ ਜੀ ਦੀ ਪ੍ਰੈਜ਼ੈਂਸ ਤੇ ਮਨੀਸ਼ ਟਵਾੜੀ ਜੀ ਤੇ तमाम ਸਾਡੇ ਬਰਿਸ਼ਟ ਲੀਡਰ ਸਹਿਬਾਨ ਸਾਡੇ ਐਮਪੀ ਸਾਹਿਬ ਅਮਰ ਸਿੰਘ ਜੀ ਵੀ ਆਏ ਨੇ ਅਸੀਂ ਉਹਨਾਂ ਸਾਰੇ ਲੀਡਰਾਂ ਦੀ ਹਾਜ਼ਰੀ ਦੇ ਵਿੱਚ ਅਸੀਂ ਇਹਨਾਂ ਨੂੰ ਦੁਬਾਰਾ ਜੀ ਆਇਆਂ ਕਹਿੰਦੇ ਆਂ ਔਰ ਦੁਬਾਰਾ ਅੱਜ ਇਹਨਾਂ ਨੂੰ ਮੋਡਲੀ ਮੈਂਬਰਸ਼ਿਪ ਅੱਜ ਅਸੀਂ ਇਹਨਾਂ ਨੂੰ ਦੇਵਾਂਗੇ ਔਰ ਕਾਂਗਰਸ ਪਾਰਟੀ ਜੁਆਇਨ ਕਰਾਉਣੇ ਅੱਜ ਦਾ ਬਾਰੇ ਹੀ ਬ੍ਰੀਫ ਸੀਗਾ ਹੋਰ ਕੋਈ ਕਿਸੇ ਦਾ ਕੋਈ ਸਵਾਲ ਜਵਾਬ ਹੈਗਾ ਜਾਂ ਨਹੀਂ ਵਾਟੂ ਸੇ ਸਮਝੇ ਕੋਈ ਗੱਲ ਕਰਾ ਲਿਓ ਅਜੋਇਨ ਕਰ ਜੋ ਬਾਕੀ ਜੀ ਬਾਈਕ ਤੇ ਮੈਂ ਪਹਿਲਾਂ ਜੀ ਵੀ ਉੱਚੀ ਬੋਲ ਰਹੀ ਪਰ ਬਾਕੀ ਵਾਈਟ ਨਹੀਂ ਨਹੀਂ ਕਿ ਆਣੀ ਬੋਲ ਲੈ ਕਰਾ ਦੇਣਾ ਕਿ ਆਣੀ ਬੋਲ ਸਾਡੇ ਬਹੁਤ ਹੀ ਸਤਿਕਾਰਯੋਗ ਸੁਲਿੰਦਰ ਯਾਦਵ ਜੀ ਪੰਚਾਇਤ ਸਾਡੇ ਪੰਜਾਬ ਦੇ ਪ੍ਰਧਾਨ ਜੀ ਦਾਦਾ ਸਿੰਘ ਸਾਹਿਬ ਮੇਰੇ ਬਰਾਦਰ ਮੈਂਬਰ ਆਫ ਪਾਰਲੀਮੈਂਟ ਮਨੀਸ਼ ਤਵਾੜੀ ਜੀ ਐਮਪੀ ਸਾਹਿਬ ਸਰਮਰ ਸਿੰਘ ਜੀ ਐਮਪੀ ਸਾਹਿਬ ਉਹ ਸਾਡੇ ਸਾਰੇ ਸਾਥੀगण ਬੋਲਟ ਜੀ ਮੇਰੇ ਨਾਲ ਬੈਠੇ ਨੇ ਅੱਜ ਇਸ ਸਦਨ ਵਾਲੇ ਨੇ ਜੁਗਲ ਸਿੰਘ ਜੀ ਤੇ ਨਾਂ ਨੰਲਾਵਤ ਮਾਫ ਕਰਨਾ ਪ੍ਰੈਜ਼ੀਡੈਂਟ ਮੈਂਬਰ ਸਾਹਿਬਾ ਮੈਂ ਬਹੁਤ ਬਹੁਤ ਤਰਵਾਦੀਆਂ ਕਾਂਗਰਸ ਪਾਰਟੀ ਦਾ ਪਹਿਲੇ ਜਿਹੜੇ 3 ਸਾਡੇ ਇੱਥੇ ਬੈਠੀ ਹੈ 플러스 ਰਾਹੁਲ ਜੀ ਸੋਨੀਆ ਜੀ ਖੜਗੇ ਸਾਹਿਬ ਕੀ ਨਾ ਦੇ ਸਦਕਾ ਅੱਜ ਲੰਬੇ ਅਸੇਵਾ ਕੋ 10 ਸਾਲ ਦਾ ਵਕਤ ਬਕਵਾ ਹੋ ਗਿਆ ਅੱਜ ਮੈਨੂੰ ਬੜਾ ਬੜਾ ਮੋੜਾਇਨਾ ਨੇ ਮొక్క ਇਤਿਹਾਸ ਪਾਰਟੀ ਸੇਵਾ ਕਰਨ ਦਾ ਮੈਂ ਜਿੱਥੇ ਨਾ ਧੰਨਵਾਦ ਕਰਦਾ ਹਾਂ ਉੱਥੇ ਇਹਨਾਂ ਦਾ ਵਾਅਦਾ ਵੀ ਕਰਦਾ ਹਾਂ ਕਿ ਜਿਸ ਤਰ੍ਹਾਂ ਪਿਛਲੇ 32 33 ਸਾਲ ਪਾਰਟੀ ਸੇਵਾ ਕੀਤੀ ਸੀ 1986 ਤੋਂ ਲੈ ਕੇ ਜਦੋਂ ਟੈਰੋਰੀਜ਼ਮ ਸੀ ਕੋਈ ਪੰਜਾਬ ਚੋਂ ਦਾ ਨਹੀਂ ਸੀ ਉਹਨਾਂ ਦਿਨਾਂ ਚੋ ਚਾਹ ਕੇ ਮੈਂ ਇਸ ਤਰ੍ਹਾਂ ਬਿਆਨ ਸਿੰਘ ਜੀ ਪ੍ਰੈਜ਼ੀਡੈਂਟ ਦੇ ਜਿਹੜੇ ਪੰਜਾਬ ਪ੍ਰਦੇਸ਼ ਦੇ ਉਦੋਂ ਲੈ ਕੇ 92 ਤੱਕ ਰਾਤ ਦਿਨ ਅਸੀਂ ਪੂਰਾ ਪੰਜਾਬ ਦਾ ਟੂਰ ਕਰਦੇ ਰਹੇ ਉਹਨਾਂ ਦੌਰਾਨ ਦੇ ਵਿੱਚ ਵੀ ਜਿਸ ਤਰ੍ਹਾਂ ਪ੍ਰਧਾਨ ਜੀ ਨੇ ਦੱਸਿਆ ਕਿ ਇੱਕ ਮਜਬੂਰੀ ਐਸੀ ਸੀ ਮੈਂ ਬਿਆਨ ਨਹੀਂ ਕਰਨੀ ਚਾਹੁੰਦਾ ਬਟ ਉਸ ਕਰਕੇ ਮੈਨੂੰ ਥੋੜਿਆ ਅਸਲ ਹੀ ਜਾਣਾ ਪਿਆ ਸੀ ਇੱਕ ਮੇਰੀ ਬੇਟੀ ਦੀ ਸ਼ਾਦੀ ਸੀ ਉਹਨਾਂ ਦੌਰਾਨ ਦੇ ਵਿੱਚ ਇਸ ਵਕਤੇ ਮੈਂ 6 ਮਹੀਨੇ ਬਾਦੀ ਡਿਜ਼ਾਈਨ ਕਰ ਕਰ ਬੈਠ ਗਿਆ ਸੀ ਜਿੰਨੀ ਵੀ ਸੇਵਾ ਹੋ ਰਹੀ ਹੋ ਸਕੀ ਇੰਦੀ ਬਣਦੀ ਮੈਂ ਕਰਦਾ ਰਿਹਾ ਪਰ ਮੈਂ ਬਹੁਤ ਆਫਰ ਆਇਆ ਇਧਰ ਉਧਰ ਮੈਨਿਕ ਤੇ ਗਿਆ ਅੱਜ ਮਨੇਜੀ ਮੈਨ ਫੜ ਕੇ ਲੈ ਕੇ ਆਏ ਨੇ ਔਰ ਮੈਂ ਸਾਰੇ ਹਾਈ ਕਮਾਂਡ ਦਾ ਧੰਨਵਾਦੀ ਹਾਂ ਕਿ ਮੈਨੂੰ ਦੁਬਾਰਾ ਮੌਕਾ ਦਿੱਤਾ ਹੈ ਔਰ ਆਈ ਵਿਲ ਨੋਟ ਲੀਵ ਐਨੀ ਸਟੋਨ ਅਨਟਰਨਡ ਟੂ ਮੇਕ ਸ਼ੋਰ ਵੀ ਵੈਨ ਤੇਰਾ ਵੀ ਤੇਰਾ ਸੀਰ ਸੋਇਆ ਸੀ ਜਿੱਤ ਕੇ ਅਰੇ ਝੂਲੀ ਪਾਵਾਂਗੇ ਜਿੱਥੇ ਵੀ ਡਿਊਟੀ ਲੱਗੂਗੀ ਉਹਦਾ ਮੇਰੀ ਪਰਸਨਲ ਗਾਰੰਟੀ ਹੈ ਜਿੱਤਾ ਕੇ ਭੇਜਾਂਗੇ ਉੱਥੇ ਬਹੁਤ ਬਹੁਤ ਧੰਨਵਾਦ ਗੋੜੀ ਜੀ ਤੁਸੀਂ ਉਧਰ ਤੋਂ ਆ ਜਾਓ ਆ ਜੀ ਥੱਲੇ ਸਤਕਾਰਯੋਗ ਸਾਡੇ ਇੰਚਾਰਜ ਜਦੋ ਸਾਹਿਬ ਸਾਡੇ ਸਤਕਾਰਯੋਗ ਪ੍ਰਧਾਨ ਜੀ ਆਮ ਵੈਰੀ ਸੌਰੀ ਜੀ ਕਿ ਮੈਂ ਕਾਕਾ ਰਣਜੀਤ ਸਿੰਘ ਨਾਲ ਨਾ ਲੜ ਗਿਆ ਮੇਰੇ ਬੜੇ ਪਿਆਰੇ ਮਿੱਤਰ ਨੇ ਇਹਨਾਂ ਨੇ ਮਰੀਦੂ ਕੀਤਾ ਮਗਰ ਜਿੰਦਗੀ ਨਹੀਂ ਬਚ ਸਕਦਾ ਸੋ ਸੌਰੀ ਕਿ ਮੈਂ ਨਾ ਨਹੀਂ ਕਰਦਾ ਸਾਡੇ ਪ੍ਰਧਾਨ ਰਾਜਾ ਬਰੇਂਤੀ ਮੈਂਬਰ ਪਾਰਲੀਮੈਂਟ ਮਨੀਸ਼ तिवारी ਜੀ ਔਰ ਸ达ਰ ਰਮਨ ਸਿੰਘ ਜੀ ਵਿਵੇਦਤ ਜੀ ਔਰ ਸਰਕਾਰਯੋਗ ਸਾਡੇ ਸਾਥੀ ਐਮਐਲਏ ਸਾਹਿਬਾਨ ਜਿਹੜੇ ਮੇਰੇ ਨਾਲ ਉਸ ਟਾਈਮ ਐਮਐਲਏ ਰਹੇ ਆ ਕਾਕਾ ਜੀ ਬੋਲਦੀ ਜੀ ਜੋਗਰੂਸ਼ੋ ਸ਼ਰਮਾ ਜੀ ਆ ਬਹੁਤ ਸਤਿਕਾਰਯੋਗ ਸਾਡੇ ਪੀਰਮੀ ਸਾਹਿਬ ਅੱਜ ਜਦੋਂ ਕੈਪਟਨ ਮਰਿੰਦਰ ਸਿੰਘ ਜੀ ਨੂੰ ਉਸ ਟਾਈਮ ਪਾਵਰਸ ਪਾਰਟੀ ਤੋਂ ਐਡੀਟੀ ਮਿਸਟਰ ਹਟਾਇਆ ਸੀ ਉਸ ਟਾਈਮ ਅਸੀਂ ਉਹਨਾਂ ਦੇ ਨਾਲ ਜਿਹੜੇ ਆ ਹਟ ਗਏ ਸੀ ਪਿੱਛੇ ਪਾਵਰਸ ਪਾਰਟੀ ਤੋਂ ਤੇ ਜਦੋਂ ਉਹਨਾਂ ਨੇ ਵਾਪਸ ਦੁਬਾਰਾ ਬੀਜੇਪੀ ਚ ਜਾਣ ਦਾ ਜਿਹੜਾ ਹੈਗਾ ਫੈਸਲਾ ਲਿਆ ਤੇ ਅਸੀਂ ਉਸ ਤੋਂ ਵੱਡੇ ਹੋ ਕੇ ਵਾਪਸ ਪਿੱਛੇ ਆਪਣੀ ਪਾਰਟੀ ਚ ਆ ਕੇ ਆਪਣੀ ਪਾਰਟੀ ਜਾਣਾ ਬਿਹਤਰ ਸਮਝਿਆ ਸੋ ਅਸੀਂ ਕਾਫੀ ਸਮੇਂ ਤੋਂ ਮਨਦੀਸ਼ ਤਿਵਾੜੀ ਜੀ ਦੇ ਨਾਲ ਐਜ਼ ਅ ਮੈਂਬਰ ਪਾਰਲੀਮੈਂਟ ਉਹਨਾਂ ਦੇ ਹਲਕੇ ਚ ਗੜ ਸ਼ੰਕਰ ਚ ਕਾਫੀ ਸਮੇਂ ਤੋਂ ਅਸੀਂ ਉਹਨਾਂ ਦੇ ਨਾਲ ਉੱਥੇ ਇਹਨਾਂ ਦਾ ਜਿਹੜਾ ਚੋਣ ਪ੍ਰਚਾਰ ਔਰ ਇਹਨਾਂ ਦਾ ਕੰਮ ਕਰਦਾਂ ਉਸ ਪਾਰਟੀ ਦਾ ਦੇਖਦੇ ਰਹੇ ਔਰ ਅੱਜ ਮੈਂ ਸ਼ੁਕਰਗੁਜ਼ਾਰ ਹਾਂ ਯਾਦਵ ਸਾਹਿਬ ਜੀ ਦਾ ਔਰ ਸਾਡੇ ਪ੍ਰਧਾਨ ਜੀ ਦਾ ਰਾਜਾ ਵੜਿੰਗ ਜੀ ਦਾ ਔਰ ਮਨੀਸ਼ ਤਵੜੀ ਜੀ ਦਾ ਕਿ ਇਹਨਾਂ ਨੇ ਵਾਪਸ ਸਾਨੂੰ ਉਹ ਇੱਤਰ ਸਮਝਿਆ ਕਿ ਅਸੀਂ ਪਾਰਟੀ ਦੇ ਵਿੱਚ ਆ ਕੇ ਦੁਆਰਾ ਜਿਹੜੀ ਹੈਗੀ ਉਹ ਸੇਵਾ ਕਾਂਗਰਸ ਪਾਰਟੀ ਦੀ ਕਰ ਸਕੀਏ ਔਰ ਅਸੀਂ ਯਕੀਨ ਦਿਵਾਨੇ ਪਏ ਅਸੀਂ ਕੋਈ ਵੀ ਜਿਹੜਾ ਗੜ ਸਿੰਘ ਘਰ ਤੋਂ ਖਾਸ ਤੌਰ ਤੇ ਅਸੀਂ ਕੋਈ ਵੀ ਜਿਹੜਾ ਸਟੋਨ ਹੈਗਾ ਅੰਦਰ ਨਹੀਂ ਛੱਡਾਂਗੇ ਜਿਹੜਾ ਮਨੀਸ਼ ਤਵੜੀ ਜੀ ਨੂੰ ਆਪਾਂ ਉਤੋ ਜਿਤਾ ਕੇ ਭੇਜੀਏ ਪਰ ਵਧੀਆ ਤਰੀਕੇ ਨਾਲ ਕਾਂਗਰਸ ਪਾਰਟੀ ਦੀ ਗਾਂਦ ਹੋਵੇ ਐਸੇ ਤਰ੍ਹਾਂ ਦਾ ਸੇਵਾ ਕਰ ਸਕੀਏ ਮੈਂ ਦੋ ਵਾਰ ਕਾਂਗਰਸ ਪਾਰਟੀ ਤੋਂ ਬਤੌਰ ਐਮਐਲਏ ਰਿਆਂ ਦੋ ਵਾਰ ਮੇਰੇ ਫਾਦਰ ਸਾਹਿਬ ਕਾਂਗਰਸ ਪਾਰਟੀ ਦੇ ਐਮਐਲਏ ਰਹੇ ਐ 90 ਜੁਨਾ ਦੀ ਡੈਥ ਤੋਂ ਬਾਅਦ ਮੈਂ ਸਿਆਸਤ ਚ ਆਇਆ ਤੇ ਕਾਂਗਰਸ ਪਾਰਟੀ ਨੇ ਮੇਰੀ ਬਾਹ ਫੜੀ ਸੀ ਤੇ ਉਹਨਾਂ ਨੇ ਸਾਨੂੰ ਅੱਗੇ ਲਾ ਕੇ ਤੇ ਅੱਜ ਇਸ ਸ਼ੋਹਰਤ ਤੇ ਅਸੀਂ ਪਹੁੰਚੇ ਹਾਂ ਬਹੁਤ ਬਹੁਤ ਸਾਰੇ ਰਤਨ ਬੜੀ ਸਾਹਿਬ ਵਰਸ਼ਣ ਕੱਚ ਟਿਊਨਿੰਗ ਕਿਵੇਂ ਅਦੀ ਅਮਰਪ੍ਰੀਤ ਲਾਲੀ ਦੀ ਜਿਹੜੀ ਤੁਸੀਂ ਗੱਲ ਕੀਤੀ ਹੈ ਉਹ ਸਾਡਾ ਕੰਟੀਸਟਡ ਕੈਂਡੀਡੇਟ ਹੈ ਐਂਡ ਦੋ ਬਹੁਤ ਮੇਨਤੀ ਨੌਜਵਾਨ ਸਾਥੀ ਹੈ ਕਿਉਂ ਨਹੀਂ ਦਾ ਤਾਂ ਕੋਈ ਸਾਡੇ ਹੁਣ ਮੁਕਸਰ ਦੇ ਵਿੱਚ ਗਿੰਨਰਵਾ ਦੇ ਵਿੱਚ ਹਰ ਹਲਕੇ ਦੇ ਵਿੱਚ ਚਾਰ ਚਾਰ ਪੰਜ ਪਰ ਸਾਥੀ ਹੈ ਜਿਹੜੇ ਬਹੁਤ ਤਕੜੇ ਹੋ ਕੇ ਕਾਂਗਰਸ ਨੂੰ ਮਜ਼ਬੂਤ ਕਰਦੇ ਪਰ ਅਮਰਪ੍ਰੀਤ ਲਾਲੀ ਸਾਡਾ ਉੱਥੇ ਰਿਕਰਡ ਕਰਦਾ ਕਾਂਗਰਸ ਦਾ ਕਿਉਂ ਹੋ ਰਿਹਾ ਹੈਗਾ ਉਹਨੇ ਮਤਲਬ ਉਹਨੇ ਕਿਤੇ ਨਹੀਂ ਕੁ ਦਿੱਤਾ ਇਹਨਾਂ ਨੇ ਕਿਹਾ ਕਿ ਬਹੁਤ ਸਾਰੇ ਜਨਤੋ ਸਾਹਬਾਈ ਮੈਂ ਕਿਹਾ ਕਿ ਦਾਖਲ ਰਹਿ ਜਾਗੇ ਨੀਤ ਜੀ ਅੰਤੋ ਸਾਹਿਬ ਵੀ ਗਲਤ ਕਿਹਾ ਸੁਧਾਨਾ ਵੀ ਹੁਣ ਖਾਲੀ ਹੋ ਗਿਆ ਤੁਹਾਡਾ ਸੁਧਾਨਾ ਇਹਨਾਂ ਦੀ ਪੁਰਾਣੀ ਥੀ ਓ ਵੈਸੇ ਦਾ ਇਹ ਪੋਜੀਸ਼ਨ ਸੀ ਦੱਸਦਾ ਦੇ ਪਰ ਵੈਸੇ ਮੈਂ ਤੁਹਾਨੂੰ ਵੇਖੋ ਸਾਡੇ ਸਿਟਿੰਗ ਐਮਪੀ ਨਹੀਂ ਉੱਥੇ ਆਲਟੀਮੇਟਲੀ ਜਿਹੜਾ ਨਹੀਂ ਨਹੀਂ ਸੁਣੋ ਇਹ ਕਈ ਗੱਲ ਜਿਹੜੀ ਤੁਸੀਂ ਪੁੱਛਣਾ ਚਾਹੁੰਦੇ ਹੋ ਮੈਂ ਹੀ ਦੱਸ ਦੇਣਾ ਦਵਿੰਦਰ ਜੀ ਬੈਠੇ ਹੈ ਉਹਨਾਂ ਦੀ ਇਜਾਜ਼ਤ ਦੇ ਨਾਲ ਕਾਂਗਰਸ ਪਾਰਟੀ ਦੇ ਵਿੱਚ ਬਹੁਤ ਡਿਸਪਲਨਡ ਪਾਰਟੀ ਹੈ ਔਰ ਬਹੁਤ ਸੱਤੋਂ 138 ਬੜੀ ਪੁਰਾਣੀ ਪਾਰਟੀ ਹੈ ਇਹਦਾ ਇੱਕ ਕਲਚਰ ਹੈ ਇੱਕ ਸਿਸਟਮ ਹੈ ਇਹ ਨਹੀਂ ਹੈ ਕਿ ਭਾਜਪਾ ਦਾ ਰਾਜ ਹੈ ਤੇ ਭਾਜਪਾ ਦੇ ਪ੍ਰਧਾਨ ਨੂੰ ਸੁਨੀਲ ਕੁਮਾਰ ਜਾਖੜ ਜੀ ਨੂੰ ਇਹ ਪਤਾ ਹੀ ਨਹੀਂਗਾ ਵੀ ਜੁਆਇੰਟ ਕਿਨੇ ਕਰਨਾ ਹੈ ਕਦੇ-ਕਦੇ ਉਹਨਾਂ ਪਤਾ ਹੀ ਨਹੀਂ ਲੱਗਦਾ ਵੀ ਜੁਆਇੰਟ ਕਿਨੇ ਕਰਨਾ ਉੱਥੋਂ ਲੱਗਦਾ ਕਾਂਗਰਸ ਪਾਰਟੀ ਚ ਇੱਕ ਡਿਸਪਲਿਨ ਹੈਗਾ ਇਹ ਅਨੰਦਪੁਰ ਸਾਹਿਬ ਦੇ ਮੈਂਬਰ ਆਫ ਪਾਰਲੀਮੈਂਟ ਸੁਭਾਵਿਕ ਤੌਰ ਤੇ ਹੁੰਦਾ ਹੈ ਕਿ ਜਿਹੜਾ ਉੱਥੇ ਚੋਣ ਲੜਿਆ ਹੁੰਦਾ ਹੈ ਉਹਨੇ ਹੀ ਦੁਬਾਰੇ ਉੱਥੋਂ ਚੋਣ ਲੜਨਾ ਹੁੰਦਾ ਹੈ ਪਰ ਇਹ ਜਿਹੜਾ ਫੈਸਲਾ ਹੈ ਮਤਲਬ ਕਿ ਮੈਂ ਤੁਹਾਨੂੰ ਸੁਭਾਵਿਕ ਤੌਰ ਤੇ ਇਦਾਂ ਹੀ ਫੈਸਲਾ ਹੁੰਦਾ ਉਹ ਉੱਥੋਂ ਹੀ ਲੜਦਾ ਹੈ ਆਲਟੀਮੇਟਲੀ ਫੈਸਲਾ ਜਦੋਂ ਚਿੱਠੀ ਆ ਜਾਂਦੀ ਹੈ ਉਹ ਸਾਡੀ ਲਿਸਟ ਆ ਜਾਂਦੀ ਹੈ ਉਹਦੇ ਵਿੱਚ ਬਿਲਕੁਲ ਕਲੈਰਿਟੀ ਆ ਜਾਂਦੀ ਹੈ ਕਿਹੜਾ ਵਿਅਕਤੀ ਕਿੱਥੋਂ ਚੋਣ ਲੜਦਾ ਹੈ ਸੋ ਬਤੌਰ ਕਾਂਗਰਸ ਪਾਰਟੀ ਦਾ ਪ੍ਰਧਾਨ ਮੈਨੂੰ ਲੱਗਦਾ ਕਿ ਜਿਹੜੇ ਸਾਡੇ ਇਹ ਸਭ तमाम ਲੋਕ ਨੇ ਜਿੱਥੋਂ ਇਹ ਲੜੇ ਨੇ ਉੱਥੋਂ ਹੀ ਰਿਪ੍ਰেজੈਂਟ ਕਰਨਗੇ ਪਰ ਅਲਟੀਮੇਟਲੀ ਜਿਹੜਾ ਫੈਸਲਾ ਹੈ ਉਹ ਮੈਂ ਨਹੀਂ ਕਰ ਸਕਦਾ ਉਹ ਦਵਿੰਦਰ ਜੀ ਰਾਹੁਲ ਜੀ ਖਰਗੇ ਸਾਹਿਬ ਨੇ ਉਹ ਅੰਤਿਮ ਜਿਹੜੀ ਚਿੱਠੀ ਤੇ ਦਸਖਤ ਕਰਕੇ ਆਉਂਦੇ ਐ ਉਹ ਫਿਰ ਉਦੋਂ ਫੈਸਲਾ ਹੁੰਦਾ ਬੀਜਪੀ ਤਾਂ ਇਹ ਕੰਸੀ ਨੂੰ ਜਲਾਰੀ ਆ ਕੇ ਜੀ ਰਿੰਗ ਐ ਬੀਜਪੀ ਵਿੱਚ ਚਲੇਗੇ ਆਵਾਜ਼ ਪਾਰਟੀ ਵਿੱਚ ਜੀ ਰਿੰਗ ਆ ਕੇ ਚਲੇਗੇ ਮੈਲੇ ਚਲੇਗੇ ਬੀਜਪੀ ਐਕਸਪੈਂਡ ਕਰ ਲਈ ਆਪਣਾ ਕੋਸ਼ਿਸ਼ ਕਰਦੇ कल मैं नारा देता सी कल कल मैंने कहा था कि नारा 400 पार का लेकिन कैंडिडेट सारा ही उधार का सारा कैंडिडेट उधार है तो अच्छी बात है मैं तो चाहता हूं जिस प्रकार टिप्पा टिप्पणी हो रही है जो व्यक्ति पार्टी छोड़ के चले गए आज उधर कल उधर आप जरा नीचे पढ़िए लोग क्या लिख रहे हैं मैं तो चाहता हूं कि जो जाना जो उसने फेरबदल करनी है ऐसे लोगों को कर लेना चाहिए और इस बार जनता बहुत समझदार है आप देख लेना फैसला क्या होगा देश के अंदर ऐसे लोगों के लिए कोई जगह नहीं बचेगी जो रात को इधर अभी पार्टी की है और सुबह किसी पार्टी के में शामिल हो जाते हैं हमने ऐसा कोई व्यक्ति नहीं शामिल करा आपके सामने चौदह साल पार्टी 2014 में रहे सेवा करी आ जाए हमारा यह भी नहीं है कि आते ही टिकट ले लो भैया मोदी जी रहे 10 साल आज ज्वाइन किया है इन्होंने लेकिन पार्टी की सेवा अमरिंदर सिंह से के साथ गए थे इन्होंने पार्टी तो किया नहीं मेरे कहने का मतलब अच्छी बात है और इस प्रकार के लोगों का जनता मुंह तोड़ जवाब देगी और भाजपा को पता चल जाएगा कि पंजाब में क्या तो लगता नहीं भरोसे कोई नाग छ नहीं रहा अब भरोसे बैठे सारे ਜਿਨ੍ਹਾਂ ਨੂੰ ਮਨ ਦੇ ਵਿੱਚ ਉਤਾਵਲਾ ਪਨ ਜਲਦੀ ਕੁਝ ਪਾਉਣ ਦਾ ਰਾਤ ਨੂੰ ਚੀਫ ਮਿਨਿਸਟਰ ਬਣਦਾ ਰਾਤ ਨੂੰ ਮੈਂਬਰ ਆਫ ਪਾਰਲੀਮੈਂਟ ਬਣਦਾ ਰਾਤ ਨੂੰ ਐਮਐਲਏ ਬਣਦਾ ਇਹ ਉਹ ਲੋਗ ਹੈ ਇਹ ਉਹ ਲਾਲਚੀ ਲੋਗ ਨੇ ਜਿਨ੍ਹਾਂ ਨੂੰ ਲੱਗਦਾ ਕਿ ਅਸੀਂ ਰਾਤੋਂ ਰਾਤ ਸਭ ਕੁਝ ਲੈ ਲੀਏ ਅਦਰਵਾਈਜ਼ ਜਿਹੜਾ ਵਿਅਕਤੀ ਸਾਡੇ ਕੋਲੋਂ ਗਿਆ ਹੈ ਇਸ ਤੋਂ ਵੱਧ ਭਰੋਸਾ ਕੀ ਹੋ ਸਕਦਾ ਸੀ ਉਹਨਾਂ ਨੂੰ ਸਭ ਕੁਝ ਦਿੱਤਾ ਚਾਹੇ ਉਹ ਸਾਰੀਆਂ ਕੁਰਸੀਆਂ ਦਿੱਤੀਆਂ ਪਰ ਅਗਲੇ ਵਾਸਤੇ ਵੀ ਦੇਣ ਲਈ ਤਿਆਰ ਸਨ ਇਹ ਧੋਖਾ ਕਹਿੰਦੇ ਨਹੀਂ ਇਹਨੂੰ ਇਹਨੂੰ ਬਲੈਕਮੇਲਿੰਗ ਕਹਿੰਦੇ ਨੇ ਔਰ ਅਗਰ ਛੱਡ ਕੇ ਜਾਣਾ ਹੁੰਦਾ ਪੰਜਾਬੀ ਜੇ ਕਹਾਂ ਤਾਂ ਕਦੇ ਔਖੇ ਸਮੇਂ ਨਹੀਂ ਕੋਈ ਛੱਡ ਕੇ ਜਾਂਦਾ ਸੌਖੇ ਸਮੇਂ ਛੱਡ ਕੇ ਜਾਂਦਾ ਵਿਅਕਤੀ ਨੂੰ ਜਾਣਾ ਐਨ ਮੂਮੈਂਟ ਤੇ ਆ ਕੇ ਸਭ ਕੁਝ ਕਾਂਗਰਸ ਪਾਰਟੀ ਦਾ ਹੰਡਾ ਕੇ ਜਿਹੜੇ ਲੋਕ ਚਲੇ ਜਾਂਦੇ ਐ ਔਰ ਤੁਸੀਂ ਦੇਖ ਲਿਓ ਜਿੰਨੇ ਲੋਕ ਇਹ ਪਾਰਟੀ ਅੰਦਰ ਉਧਰ ਸਵਿਚ ਕਰਕੇ ਚੋਣਾਂ ਲੜਨਗੇ ਪੰਜਾਬ ਦੇ ਲੋਕ ਉਹਨਾਂ ਨੂੰ ਬਰਦਾਸ਼ਤ ਨਹੀਂ ਕਰਨਗੇ ਔਰ ਇੱਕ ਐਸਾ ਸਨੇਹਾ ਦੇਣਗੇ ਦੇਸ਼ ਦੇ ਵਿੱਚ ਕਿ ਆ ਜਿਹੜੇ ਪਾਰਟੀ ਸਵਿਚ ਕਰਦੇ ਆ ਲੋਕ ਉਹਨਾਂ ਵਾਸਤੇ ਸਾਡਾ ਆ ਸਨੇਹ ਹੈ ਕਿ ਤੁਸੀਂ ਤੁਹਾਨੂੰ 4 ਜੂਨ ਨੂੰ ਪਤਾ ਲੱਗੇ ਰੇਂਦਰ ਸਿੰਘ ਰੇਂਦਰ ਸਿੰਘ ਦੇ ਲੋਕਾਂ ਦਾ ਚਲੇਗੀ ਲੈਸਿਕ ਦਾ ਉਹਨਾਂ ਕਾ ਦੇਗੀ ਕਿਉਂਕਿ ਮੈਡੀਕਲ ਡੀਕ ਕਰ ਰਹੇ ਦੋਵੇਂ ਮੈਂਬਰ ਪਾਰਲੀਮੈਂਟ ਤੁਹਾਡੇ ਨਾਲ ਇਫੈਕਟ ਨੂੰ ਕਰ ਰਹੇ ਕਿ ਦੇਖਿਏ ہمارا ਪੰਜਾਬ ਦੇ ਜਨਤਾ ਦਾ ਹੈ ਪੰਜਾਬ ਕੇ जो हमारे पंजाब के चुनाव लास्ट फेज में है और जैसा आप जानते हैं कांग्रेस में एक प्रोसीजर है अभी राजा जी ने बताया है कि स्क्रीनिंग कमेटी होती है सी होती है बहुत जल्द हम फाइनल स्क्रीनिंग कमेटी की मीटिंग करेंगे और एक कंफर्टेबल समय पर एक पूरा समय जिसमें मिल सके हम कैंपेन भी पूरा कर सके और हमारे कैंडिडेट्स को पूरा समय भी मिल सके वो सोच विचार करके हम जो टिकट हैं वो फाइनल कंफर्म मैं क्या कि अभी राजा जी ने बहुत तरीके से और बहुत साफ तौर से बताया कि ये निश्चित ही है कि हमारे जो सिटिंग एम हैं उनको वहीं पे कंसिडर किया जाता है लेकिन फाइनल मोहर निश्चित ही पार्टी के हाईकमान की लगती है स्क्रीनिंग कमेटी की लगती है जो हमारी सी है उसकी लगती है ਉਹ ज़्यादा समय नहीं, बहुत जल्दी हमारे सभी कैंडिडेट ਅੰਮਲਕੀਤੀ के साथ चुनाव लड़ने तो के लिए तैयार आए ਸਿੰਘ ਜੀ ਮਨੀਸ਼ ਸਿੰਘ ਲੱਗਦਾ ਹੈ ਕਿ ਪੰਜਾਬ ਦੇ ਕੈਂਡੀਡੇਟ ਬਣਨ ਲਈ ਕਾਫੀ ਪੈਸਾਰੀ ਤੋਂ ਵਰਦੀ ਦੀ ਫ਼ਰਮੀ ਸੀ ਤੇ BC ਕੈਟਾਗਰੀ ਦੀ ਜੇਕਰ ਹੋਰ ਵੀ ਗੱਲ ਕਰੀਏ ਤਾਂ ਇਹਨਾਂ ਦੇ ਮਲਕੇ ਤੋਂ ਬਹੁਤ नहीं अभी जैसा कि आप मैं स्पष्ट कर देना चाहता हूँ कि हमारी जो पार्टी है वो सभी धर्मों को और सभी जातियों को साथ लेकर चलने वाली पार्टी है और ये खूबसूरती है कांग्रेस की कि हम अपने साथी का हाथ नहीं छोड़ते उनका साथ नहीं छोड़ते और जिसकी जहाँ यूटिलिटी होती है उसको उचित सम्मान के साथ साथ उसको वो ड्यूटीज़ भी दी जाती हैं बिरमी जी एक महत्वपूर्ण हमारे ओबीसी के नेता हैं और निश्चित ही इससे एक बहुत बड़ा मैसेज हमारे पूरे कार्डर पे और पूरे प्रदेश में जाएगा इसलिए हम इनका पूरा यूटिलाइजेशन जो है पूरे स्टेट लेवल पर जरूर करेंगे सवाल बार बार आ रहे हैं हर रोज सोशल मीडिया के आई बीजेपी से जा रहे हैं सीट भी चेंज करना चाहूंगा सीरियल नंबर साथ में देगा चंडीगढ़ तो चुनाव में नहीं चुको सच्चाई क्या है न्यू आईडेंटिफाई योरसेल्फ विद पॉलिटिकल पैटिक्स अवेरांस इतना है कि मेनू 20 साल हो गए हैं एज़ द स्पोक्सपर्सन ऑफ द कांग्रेस पार्टी एंड द वन थिंग आई हैव लर्नड इज नॉट टू डग्निफाई रूमर्स एंड बेसलेस स्पेकुलेशन विद अस ਐਂਡ that is my response ਅਸੀਂ ਸਰੋਪੇ ਭਮਣ ਵਾਲਿਆਂ ਜੁਣੇ ਪੌਂਡਾਂ ਨੇ ਤਰੀਏ। ਹੋਰ ਦੂਸਰਾ ਤੁਸੀਂ ਇਹ ਮੈਂ ਦੱਸਿਆ ਜੋ ਦਵਿੰਦਰ ਜੀ ਨੇ ਕਹੇ ਹੈ ਕਿ ਪਾਰਟੀ ਕੋਈ ਸੌਦਾ ਨਹੀਂ ਕਰਕੇ ਆਉਂਦੀ ਤੇ ਨਾ ਹੀ ਜਿਹੜਾ ਸਾਡੀ ਪਾਰਟੀ ਚੋਂ ਆਉਂਦਾ ਕੋਈ ਸੌਦਾ ਕਰਕੇ ਆਉਂਦਾ ਇਹ ਬੀਜੇਪੀ ਚੋਂ ਆਉਂਦਾ ਕਿ ਆਓ ਤੁਸੀਂ ਕਹਿਆ ਨਾ ਕਿ ਇਹਨਾਂ ਨੂੰ ਕਿੱਥੇ ਜ਼ਿੰਮੇਵਾਰੀ ਪਾਰਟੀ ਇਹਨਾਂ ਨੂੰ ਬਹੁਤ ਮਾਨ ਸਨਮਾਨ ਦੇਗੀ ਜਿੱਥੇ ਇਹਨਾਂ ਦੀ ਲੋੜ ਹੋਏਗੀ ਵਰਤੇਗੀ ਔਰ ਜੋ ਕੁਝ ਦੇਣਾ ਹੋਇਆ ਉਹ ਫੈਸਲਾ ਕਰੇਗੀ ਲੇਕਿਨ ਐਦਾਂ ਸੌਦਾ ਨਹੀਂ ਹੈ ਵੀ ਰਾਤ ਨੂੰ ਆ ਜਾਓ ਤੇ ਸਵੇਰ ਇਹ ਨਾ ਹੀ ਤਾਂ ਇਹ ਸੌਦਾ ਕਰਕੇ ਆਏ ਨਾ ਹੀ ਪਾਰਟੀ ਇਸ ਪਰ ਕਰਦਾ ਕੋਈ ਸੌਦਾ ਕਰਦੀ ਪ੍ਰੈਸ ਕਾਨਫਰੈਂਸ ਸੋਸ਼ਲ ਮੀਡੀਆ ਜੀ ਕਰਦੇ ਜਾਕਰ ਸਾਹਿਬ ਅਸਕੇ ਤੁਹਾਡੇ ਬਾਰੇ ਕੁਝ ਖਾਸ ਸੀ ਜੇ ਤਾਂ ਪੁੱਛਿਆ ਗਿਆ ਵੀ ਕਮਿਸ਼ तिवारी ਆ ਰਹੇ ਨੇ ਤਾਂ ਕਹਿੰਦੇ ਨੇ ਵੀ ਆਉਣ ਵਾਲੇ ਸਮੇਂ ਕੁਝ ਵੀ ਹੋ ਸਕਦਾ ਮੈਂ ਕੋਈ ਛੁਰੀ ਜਾਕਰ ਥੋੜੀ ハ <laughs> <laughs>